ਸাশ੍ਰੀ ਕਾਲ ਕਲਿਆਣ ਟੀਵੀ ਪੰਜਾਬ ਵੇਖ ਰੂ ਤੁਸੀਂ ਤੇ ਬਠਿੰਡਾ ਪੁਲਿਸ ਦੇ ਵੱਲੋਂ ਐਸਐਸਪੀ ਅਮਨੀਤ ਕੌਂਡਲ ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਮਾੜੇ ਅੰਸਰਾ ਦੇ ਖਿਲਾਫ ਚਲਾਈ ਮੁਹਿੰਮ ਦੇ ਤਹਿਤ ਇੱਕ ਹੋਰ ਵੱਡੀ ਸਫਲਤਾ ਹਾਸਲ ਕੀਤੀ ਹੈ ਦਰਅਸਲ 23 ਜਨਵਰੀ ਨੂੰ ਇੱਕ ਅਣਜਾਣ ਵਿਅਕਤੀ ਦੇ ਵੱਲੋਂ ਕੀਤੇ ਗਏ ਕਤਲ ਦੀ ਗੁੱਥੀ ਨੂੰ ਸੁਲਝਾਉਂਦਿਆਂ ਹੋਇਆਂ 3 ਘੰਟਿਆਂ ਦੇ ਅੰਦਰ ਹੀ ਦੋਸ਼ੀ ਜਗਤਾਰ ਸਿੰਘ ਜਿਸ ਨੂੰ ਕੀ ਉਸ ਨੂੰ ਕੀ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਤਾਂ ਦੱਸਿਆ ਜਾ ਰਿਹਾ ਹੈ ਕਿ ਇਹ ਵਿਅਕਤੀ ਰੰਗੀਆਂ ਕੋਠੇ ਸ਼ਿਖਾ ਰੋਡ ਬਰਨਾਲਾ ਦਾ ਰਹਿਣ ਵਾਲਾ ਹੈ ਤਾਂ 23 ਜਨਵਰੀ ਨੂੰ ਸਵੇਰੇ ਦੱਸਿਆ ਜਾ ਰਿਹਾ ਹੈ ਕਿ ਇਸ ਦੇ ਵੱਲੋਂ ਇੱਕ ਵਿਅਕਤੀ ਦਾ ਕਤਲ ਕੀਤਾ ਗਿਆ ਸੀ ਤੇ ਉਸ ਦੀ ਮ੍ਰਿਤਕ ਦੇ ਨੂੰ ਆਪਣੇ ਘਰ ਤੋਂ ਦੂਰ ਸੁੱਟ ਦਿੱਤਾ ਗਿਆ ਸੀ ਤਾਂ ਕਿ ਪੁਲਿਸ ਦਾ ਸ਼ੱਕ ਉਸ ਉੱਤੇ ਨਾ ਜਾਵੇ ਪਰ ਇਸ ਮਾਮਲੇ ਦੇ ਵਿੱਚ ਜਦ ਪੁਲਿਸ ਵੱਲੋਂ ਤਵਦੀਸ਼ ਕੀਤੀ ਗਈ ਸੀਸੀਟੀਵੀ ਕੈਮਰਾ ਦੀ ਫੁਟੇਜ ਕੋਖਣ ਤੋਂ ਬਾਅਦ ਦੋਸ਼ੀ ਜਗਤਾਰ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ ਦੱਸਿਆ ਜਾ ਰਿਹਾ ਹੈ ਕਿ ਇਸ ਮਾਮਲੇ ਦੇ ਵਿੱਚ ਜਿਹੜਾ ਦੋਸ਼ੀ ਹੈ ਇਸ ਦੀ ਗ੍ਰਿਫਤਾਰੀ ਹੋਈ ਹੈ ਤਾਂ ਦੱਸਿਆ ਜਾ ਰਿਹਾ ਹੈ ਕਿ 23 ਜਨਵਰੀ ਨੂੰ ਦੋਸ਼ੀ ਤੇ ਇੱਕ ਹੋਰ ਵਿਅਕਤੀ ਮਲਕੀਤ ਸਿੰਘ ਨੇ ਰੱਜ ਕੇ ਸ਼ਰਾਬ ਪੀਤੀ ਤੇ ਇਕੱਠੇ ਹੋ ਕੇ ਘਰ ਸੋ ਗਏ ਤੇ ਰਾਤ ਸਮੇ ਮਲਕੀਤ ਸਿੰਘ ਜੋ ਮ੍ਰਿਤਕ ਅਚਾਨਕ ਉਸ ਨੂੰ ਗਾਲਾਂ ਕੱਢਣ ਲੱਗਾ ਜਿਸ ਨੂੰ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ ਗਈ ਜادو ਨਹੀਂ ਰੁਕਿਆ ਤਾਂ ਇਸ ਵੱਲੋਂ ਮ੍ਰਿਤਕ ਜੋ ਮਲਕੀਤ ਸਿੰਘ ਸੀ ਉਸਦੇ ਮੱਥੇ ਤੇ ਇੱਟੇ ਦੇ ਨਾਲ ਹਮਲਾ ਕਰਕੇ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਇਸ ਮਾਮਲੇ ਦੇ ਵਿੱਚੋਂ ਪੁਲਿਸ ਵੱਲੋਂ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ ਸਰਦਾਰ ਹਰਜੀਤ ਸਿੰਘ ਡੀਆਈਜੀ ਸਾਹਿਬ ਬਠਿੰਡੇ ਨਾ ਰੇਜ ਬਠਿੰਡਾ ਤੇ ਮੈਡਮ ਅਮਨੀਤ ਕੌਂਡਲ ਐਸਐਸਪੀ ਸਾਹਿਬ ਬਠਿੰਡਾ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਮਾੜੇ ਅਸਰਾਂ ਦੇ ਖਿਲਾਫ ਚੱਲਣ ਆਈ ਗਈ ਮੁਹਿੰਮ ਦੇ ਤਹਿਤ ਕੱਲ ਮਿਤੀ 23 ਇੱਕ 24 ਨੂੰ 25 ਨੂੰ ਜਿਹੜਾ ਰਾਮਾ ਪੁਲਿਸ ਵੱਲੋਂ ਇੱਕ ਜਿਹੜੀ ਕਤਲ ਦੇ ਦੋਸ਼ੀ ਨੂੰ ਜਿਹੜਾ ਹੈਗਾ ਉਹ ਅਰੈਸਟ ਕੀਤਾ ਹੈਗਾ ਇਹ ਕੱਲ ਹੀ ਇਹ ਜਿਹੜਾ ਕਤਲ ਹੈਗਾ ਕੱਲ ਸਵੇਰੇ 2 2:30 ਵਜੇ ਸਵੇਰੇ ਜਿਹੜਾ ਹੈਗਾ ਕਿਸੇ ਅਣਜਾਣ ਵਿਅਕਤੀ ਵੱਲੋਂ ਕੀਤਾ ਗਿਆ ਸੀਗਾ ਜਿਹਦੇ ਵਿੱਚ ਤੁਰਤ ਕਾਰਵਾਈ ਕਰਦੇ ਹੋਏ ਤੇ ਅਸੀਂ ਜਿਹੜੀਆਂ ਹੈਗੀਆਂ ਮੌਕੇ ਤੇ ਜਾ ਕੇ ਉਹਦਾ ਪਹਿਲਾਂ ਮਲਾਜਾ ਕੀਤਾ ਮੌਕੇ ਦੇ ਮਲਾਜਾ ਕਰਕੇ ਅਸੀਂ ਜਿਹੜਾ ਹੈਗਾ ਉੱਥੇ ਵੱਖ-ਵੱਖ ਟੀਮਾਂ ਬਣਾਈਆਂ ਟੀਮਾਂ ਬਣਾਉਣ ਤੋਂ ਬਾਅਦ ਜਿਹੜਾ ਹੈਗਾ ਅਸੀਂ ਰੈਡਾਂ ਕੀਤੀਆਂ ਤੇ ਟੈਕਨੀਕਲ ਐਵੀਡੈਂਸ ਇਕੱਠੀ ਕੀਤੀ ਤੇ ਫੁਟੇਜ ਵਗੈਰਾ ਜਿਹੜੀਆਂ ਹੈਗੀਆਂ ਉਹ ਜਿਹੜੀਆਂ ਹੈਗੀਆਂ ਉੱਥੇ ਜਿਹੜੇ ਸੀਸੀਟੀਵੀ ਕੈਮਰੇਜ ਸੀ ਉਹ ਬਰੋਲੀਆਂ ਜਿਹਦੀ ਪੂਰੀ ਤਰ੍ਹਾਂ ਤੇ ਤਫਤੀਸ਼ ਕਰਨ ਤੇ ਪਤਾ ਲੱਗਿਆ ਬੀ ਇਹ ਜਿਹੜਾ ਹੈਗਾ ਇੱਕ ਜਿਹੜਾ ਮਲਕੀਤ ਸਿੰਘ ਨਾਂ ਦਾ ਵਿਅਕਤੀ ਸੀਗਾ ਜਿਹੜਾ ਮ੍ਰਿਤਕ ਇਹ ਜਿਹੜਾ ਹੈਗਾ ਇਹਨੂੰ ਜਗਤਾਰ ਸਿੰਘ ਨਾਮ ਦੇ ਇੱਕ ਵਿਅਕਤੀ ਨੇ ਜਿਹੜਾ ਉਹ ਕਤਲ ਕਰ ਦਿੱਤਾ ਇਹਨਾਂ ਦੀ ਜਿਹੜੀ ਹੈਗੀ ਹੈ ਵਜਾ ਰੰਜਿਸ਼ ਸੀਗੀ ਬੀ ਇਹ ਦੋਨੋਂ ਜਿਹੜੇ ਹੈਗੇ ਆ ਕਿਸੇ ਜਗ੍ਹਾ ਤੇ ਪਹਿਲਾਂ ਇਕੱਠੇ ਹੋਏ ਸੀਗੇ ਇੱਕ ਦਿਨ ਪਹਿਲਾਂ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇਹਨਾਂ ਨੇ ਰਲ ਕੇ ਆਪਸ ਦੇ ਵਿੱਚ ਸ਼ਰਾਬ ਪੀਤੀ ਇਹਦੇ ਘਰ ਬੈ ਕੇ ਤੇ ਉਸ ਤੋਂ ਬਾਅਦ ਇਹਦੇ ਘਾਰ ਹੀ ਸੌਂਗੇ ਜਗਤਾਰ ਸਿੰਘ ਪੁੱਤਰ ਕਰਤਾਰ ਸਿੰਘ ਇਹ ਬਰਨਾਲੇ ਦਾ ਰਹਿਣ ਵਾਲਾ ਹੈਗਾ ਹਾਲ ਦੀ ਘੜੀ ਜਿਹੜਾ ਹੈਗਾ ਇਹ ਇੱਥੇ ਸਿੱਧੂ ਕਲੋਨੀ ਜਿਹੜਾ ਰਹਿ ਰਿਹਾ ਹੈਗਾ ਤੇ ਇਹਨੇ ਜਿਹੜਾ ਹੈਗਾ दारू ਪੀਤੀ ਜਾਂਦਾ ਨੇ ਇਕੱਠਿਆਂ ਨੇ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਜੋ ਦੋਸ਼ੀ ਨੇ ਆਪਣੀ ਪੁਛਗਿਸਤ ਤੇ ਵਿੱਚ ਦੱਸਿਆ ਹੈਗਾ ਪ੍ਰਾਇਰ ਵੀ ਇਹਨੇ ਜਿਹੜਾ ਹੈਗਾ ਇਹਨੂੰ ਕਾਲਾ ਕਟਨੀਆ ਸ਼ੁਰੂ ਕਰ ਦਿੱਤੀਆਂ ਰਾਤ ਨੂੰ ਉੱਠ ਕੇ ਤੇ ਜਿਹਦੇ ਤੋਂ ਇਹਨੇ ਫਿਰ ਇਹਦੇ ਜਾ ਕੇ ਉੱਥੇ ਜਿਹੜਾ ਇਟ ਇੱਕ ਪਈ ਸੀਗੀ ਟਲਾ ਤੇ ਉਹ ਚੱਕ ਕੇ ਇਹਦੇ ਸਿਰ ਦੇ ਵਿੱਚ ਮਾਰਿਆ ਤੇ ਸਿਰ ਦੇ ਵਿੱਚ ਮਾਰਨ ਨਾਲ ਇਹਦੀ ਮੌਤ ਹੋ ਗਈ ਉਸ ਤੋਂ ਬਾਅਦ ਇਹਨੇ ਜਿਹੜਾ ਹੈਗਾ ਚਲਾਕੀ ਨਾਲ ਕੰਮ ਲੈਂਦੇ ਹੋਏ ਇਹਨੇ ਉਹਦੀ লাশ ਜਿਹੜੀ ਹੈਗੀ ਆ ਆਪਣੇ ਘਰ ਤੋਂ ਤੇ ਜਿਹੜਾ ਹੈਗਾ ਖਿੱਚ ਕੇ ਜਿਹੜੀ ਹੈਗੀ ਆ ਇਹ ਇੱਕ ਹੋਰ ਜਗ੍ਹਾ ਤੇ ਸੁੱਟ ਦਿੱਤੀ ਤਾਂ ਕਿ ਜਿਹੜਾ ਪੁਲਿਸ ਨੂੰ ਇਸ ਕੱਲ ਦਾ ਭੁਲੇਖਾ ਪੈ ਜਾਵੇ ਕਿ ਇਹ ਜਿਹੜਾ ਹੈਗਾ ਵੀ ਕਤਲ ਜਿਹੜਾ ਹੈਗਾ ਵੀ ਕਿਸੇ ਹੋਰ ਨੇ ਮਾਰਿਆ ਹੈਗਾ ਇਹਨੂੰ ਜਾਂ ਜਿਹੜਾ ਹੈਗਾ ਵੀ ਇਹ ਕੁਦਰਤੀ ਤੌਰ ਤੇ ਉੱਥੇ ਡਿੱਗ ਡੁੱਕ ਕੇ ਮਰਿਆ ਤੇ ਪਰ ਇਹ ਐ ਐਸਾ ਇੰਸਪੈਕਟਰ ਤਰਨਦੀਪ ਸਿੰਘ ਤੇ ਐਫਐਸਏ ਰਵਨੀਤ ਸਿੰਘ ਚੋਕੀ ਇਨਚਾਰਜ ਰੈਵਨਰੀ ਨੇ ਮੜੀ ਜਿਹੜੀ ਸੂਝਬੂਝ ਨਾਲ ਕੰਮ ਲੈਂਦੇ ਹੋਏ ਤੇ ਬੜੀ ਮਿਹਨਤ ਨਾਲ ਕੰਮ ਲੈਂਦੇ ਹੋਏ ਤੇ ਇਸ ਨੂੰ ਜਿਹੜਾ ਹੈਗਾ ਕਤਲ ਨੂੰ ਜਿਹੜਾ ਹੈਗਾ ਦੋ ਤਿੰਨ ਘੰਟਿਆਂ ਦੇ ਵਿੱਚ ਹੀ ਜਿਹੜਾ ਹੈਗਾ ਇਹ ਹੱਲ ਕਰ ਦਿੰਦਾ ਹੈ ਜਦ ਕੋਈ ਅਰੈਸਟ ਕਰ ਲਈ ਇਹਦੇ ਚ ਹਾਂ ਦੋਸ਼ੀ ਨੂੰ ਜਿਹੜਾ ਹੈਗਾ ਜਗਤਾਰ ਸਿੰਘ ਪੁੱਤਰ ਕਰਤਾਰ ਸਿੰਘ ਇਹ ਰੰਗੀਆਂ ਕੋਠਿਆਂ ਦਾ ਰਹਿਣ ਵਾਲਾ ਹੈਗਾ ਉੱਥੇ ਦਾ ਬਰਨਾਲੇ ਦਾ ਇਹਨੂੰ ਅਰੈਸਟ ਕਰ ਲਿਆ ਹੈਗਾ ਤੇ ਇਹਨੇ ਆਪਣੀ ਮੁੱਢਲੀ ਪੁਛਕਿਸਤ ਇਹ ਸਾਰੀਆਂ ਜਿਹੜੀਆਂ ਗੱਲਾਂ ਜਿਹੜੀਆਂ ਹੈਗੀਆਂ ਉਹ ਬਿਆਨ ਕੀਤੀਆਂ ਕੋਈ ਪੁਰਾਣੀ ਰੰਜਿਸ਼ ਇਹਨਾਂ ਲਈ ਤਾਂ ਉੱਥੇ ਤਰੁਪੀਕੇ ਇਹਨਾਂ ਨੇ ਲਾਈਟ ਕੋ ਮਾਰ ਦਿੱਤੀ ਨਹੀਂ ਇਹਨਾਂ ਤੇ ਰੰਜਿਸ਼ ਕੁਛ ਨਹੀਂ ਸੀ ਕਿ ਇਹ ਇਕੱਠੇ ਇੱਕ ਦਿਨ ਪਹਿਲਾਂ ਹੀ ਇਕੱਠੇ ਹੋਏ ਸੀਗੇ ਉਸ ਤੋਂ ਬਾਅਦ ਜਿਹੜਾ ਹੈਗਾ ਇਹ ਜਿਹੜੀ ਮੁੱਢਲੀ ਪੁਛਕਿਸਤ ਜਿਹੜਾ ਹੈ ਇਹ ਹੀ ਸਾਹਮਣੇ ਆਇਆ ਵੀ ਇਹਨੂੰ ਕਾਲਾ ਕੱਢਣ ਲੱਗ ਗਿਆ ਤਰੁਪੀਕੇ ਤੇ ਇਹਨੇ ਰੋਕਣ ਦੀ ਕੋਸ਼ਿਸ਼ ਕੀਤੀ ਨਹੀਂ ਰੁਕਿਆ ਤਾਂ ਇਹਨੇ ਉਹਦੀ ਜਿਹੜੀ ਹੈਗੀ ਐ ਇਟ ਮਾਰ ਕੇ ਹੱਤਿਆ ਕਰ ਦਿੱਤੀ ਸਰ ਕੰਮ ਕੀ ਕਰਦੇ ਨੇ ਦੋਨੇ ਵਿਅਕਤੀ ਇਕੱਠੇ ਕੰਮ ਕਰਦੇ ਸੀ ਜਿਹੜਾ ਜਗਤਾਰ ਸਿੰਘ ਹੈਗਾ ਤੋਸੀ ਇਹ ਡ్రਾਈਵਰੀ ਟਰੈਕਟਰ ਡ్రਾਈਵਰੀ ਕਰਦਾ ਹੈਗਾ ਇੱਥੇ ਤੇ ਉਹ ਜਿਹੜਾ ਬੰਦਾ ਹੈਗਾ ਉਹ ਵੀ ਲੇਬਰ ਵਗੈਰਾ ਦਾ ਕੰਮ ਕਰਦਾ ਸੀਗਾ ਤੇ ਉਹ ਜਿਹੜਾ ਬਘੇਰ ਚੜ੍ਹ ਸਿੰਘ ਦਾ ਜਿਹੜਾ ਹੈ ਜੇਲਾ ਬਡਿੰਡਾ ਦਾ ਰਹਿਣ ਵਾਲਾ